ਹਾਂ ਜੀ ਨਾ ਬੰਦਾ ਦਾ ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ ਹਾਂ ਜੀ ਅੱਜ ਜੀ ਇੱਥੇ ਪਹੁੰਚੇ ਉਹ ਸਭਾਪੀ ਵਾਲੇ ਜੀ ਜੀ ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀ ਕਿ ਜਿਮ ਤੋਂ ਸਿੱਧਾ ਮੈਂ ਆਇਆ ਇੱਥੇ ਤੇ ਜਦੋਂ ਮੈਂ ਇੱਥੇ ਜਿਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ ਜਿਮ ਲਵਰ ਸੈਲਡ ਲਿਖਿਆ ਹੋਇਆ ਵਾ 180 ਰੁਪਏ ਦਾ ਤੇ ਜਦੋਂ ਪਹਿਲਾਂ ਤਾਂ 5-10 ਮਿੰਟ ਇਹਨਾਂ ਨੇ ਵੇਟ ਕਰਾਈ ਮੈਗਾ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ ਤੇ ਮੈਂ ਖੋਦ ਇੱਕ ਵੈਜੀਟੇਰੀਅਨ ਬੰਦਾ ਵਾਂ ਅਮਰ ਸ਼ਗਿਆ ਹੋਇਆ ਅਮਰਤਾਰੀ ਸਿੰਘ ਆ ਆ ਵੇਖੋ ਆਹ ਕੋ ਮੇਰਾ ਗਾਤਰਾ ਜਦੋਂ ਮੈਂ ਅੰਦਰ ਇੱਕ ਬਾਈਟ ਲਈ ਆ ਤੇ ਉਸ ਦੇ ਵਿੱਚ ਕੌਕਰਚ ਨਿਕਲਿਆ ਬਹੁਤ ਵੱਡਾ ਜੋ ਕਿ ਅਸੀਂ ਵੀਡੀਓ ਬਣਾ ਚੁੱਕੇ ਹਾਂ ਠੀਕ ਹੈ ਉਹ ਤੁਹਾਨੂੰ ਵੀਡੀਓ ਸ਼ੋਅ ਹੋ ਜੇਗੀ ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਅੰਮ੍ਰਿਤਸਰ ਦਾ ਫੂਡ ਇਨਸਪੈਕਟਰ ਆ ਜਿਹੜੀ ਵੀ ਇਹੋ ਜੇ ਜਿਮ ਲਵਰ ਸੈਲਡ ਜਿੰਨੇ ਵੀ ਖੁੱਲੇ ਹੋਏ ਆ ਉੱਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ ਕੌਕਰਚ ਤੁਸੀਂ ਖਵਾਈ ਜਾਂਦੇ ਲੋਕਾਂ ਨੂੰ ਜਿਹੜੇ ਬੰਦੇ ਜਿਮ ਲਾ ਕੇ ਆ ਰਹੇ ਆ ਉਹਨਾਂ ਦੀ ਹੈਲਥ ਦੇ ਨਾਲ ਤੁਸੀਂ ਇਸ਼ੂ ਕ੍ਰੀਏਟ ਕਰ ਰਹੇ ਹੋ ਹਣਾ ਜੇਕਰ ਹੈਲਥ ਦੇ ਨਾਲ ਹੀ ਅਸੀਂ ਸਮਝੌਤਾ ਕਰਨਾ ਪੈਸੇ ਪੂਰੇ ਦੇਣੇ ਆ ਤੇ ਸਾਨੂੰ ਚੀਜ਼ ਵੀ ਨਹੀਂ ਉਦਾਂ ਦੀ ਮਿਲੀ ਖਾ ਕੇ ਕੋਈ ਬਿਮਾਰ ਹੁੰਦਾ ਕਿਉਂ ਜਿਵਾ ਰਹੇ ਹਾਂ ਮੈਂ ਵੀ ਗੱਲ ਕਹਿਣਾ ਚਾਹੁੰਦਾ ਜੇਕਰ ਇਹ ਬਾਈਟ ਖਾਣ ਤੋਂ ਬਾਅਦ ਜੇਕਰ ਮੈਨੂੰ ਕੁਝ ਹੁੰਦਾ ਵਾ ਮੈਨੂੰ ਕੋਈ ਫੂਡ ਪాయిਜ਼ਨਿੰਗ ਹੁੰਦੀ ਆ ਤੇ ਉਹਦਾ ਜ਼ਿੰਮੇਵਾਰ ਕੌਣ ਆ ਇਥੋਂ ਦਾ ਫੂਡ ਇਨਸਪੈਕਟਰ ਹੋਏਗਾ ਇਹੋ ਜਿਹੇ ਜਿਹੜੇ ਰੈਸਟੋਰੈਂਟ ਨੇ ਇਹ ਦੇਖਣੇ ਚਾਹੀਦੇ ਆ ਕਿ ਇਹਨਾਂ ਦੇ ਵਿੱਚ ਜਿਹੜਾ ਫੂਡ ਮਿਲਦਾ ਪਿਆ ਵਾ ਉਹ ਫੂਡ ਸਹੀ ਵੀ ਹੈ ਕਿ ਗਲਤ ਵੀ ਆ ਤੇ ਅੱਜ ਜਦੋਂ ਆਏ ਆ ਤੇ ਕਾਕਰੋਚ ਉਹਦੇ ਵਿੱਚੋਂ ਐਡਾ ਮੋਟਾ ਨਿਕਲਿਆ ਵਾ ਕਿੱਡੀ ਮ ਲੰਗ ਕੀ ਕਾਰਵਾਈ ਹੁਣ ਚਾਹੀਦੀ ਬਿਲਕੁਲ ਜੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿ ਜੀ ਤੁਹਾਡੇ ਕੋਲ ਫੂਡ ਵੇਚਣ ਦਾ ਲਾਇਸੈਂਸ ਹੈਗਾ ਵੀ ਹੈ ਕਿ ਨਹੀਂ ਹੈਗਾ ਜਦੋਂ ਤੁਸੀਂ ਤਿਆਰ ਕਰ ਯਾਰ ਇੱਕ ਬੰਦਾ ਤਿਆਰ ਕਰ ਰਿਹਾ ਵਾ ਉਹਨੂੰ ਨਹੀਂ ਪਤਾ ਕਿ ਵੀ ਕਿਹੜੀ ਸਬਜੀ ਵਿੱਚ ਪਾਉਣੀ ਆ ਸਬਜੀ ਦੇ ਨਾਲ ਨਾਲ ਵੇਚ ਆਹੀ ਕੀ ਕੀ ਪਾਈ ਜਾ ਰਹੀ ਕੌਕਰਜ ਵੀ ਤੁਸੀਂ ਪਾ ਕੇ ਦਈ ਜਾਂਦੇ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਆ ਬੰਦੇ ਨੂੰ